ਮੈਂ ਕੁਛ ਜਾਣ ਤੋਂ ਦੋ ਤਿੰਨ ਮਹੀਨਿਆਂ ਬਾਅਦ ਮੇਰੇ ਕੋਲ ਇੱਕ ਮਾਈ ਆਈ ਜਗਰਾਵਾਂ ਤੋਂ।
ਹੂੰ।
ਉਹ ਮੈਨੂੰ ਪੁੱਛਦੀ ਵੀ ਬੇਟੇ, ਇੱਥੇ ਕੀ ਚੜ੍ਹਦਾ, ਪ੍ਰਸ਼ਾਦ ਕਾਹਦਾ ਚੜ੍ਹਦਾ? ਮੈਂ ਕਿਹਾ ਜੀ, ਜਿਹੋ ਜਿਹੀ ਤੁਹਾਡੀ ਇੱਛਾ ਉਹਦੇ ਹਿਸਾਬ ਨਾਲ ਚੜ੍ਹ ਜਾਂਦਾ।
ਜੀ।
ਤੁਸੀਂ ਜੋ ਜੋ ਵੀ ਇੱਛਾ ਹੈਗੀ ਆ, ਜੇ ਉਹ ਆਪਣੀ ਇੱਛਾ ਦੇ ਮੁਤਾਬਕ ਜਿੰਨੀ ਤੁਹਾਡੀ ਸਮਰੱਥਾ ਨੂੰ ਉਨੀ ਕਰ ਦਿਓ। ਉਹ ਉਹਨਾਂ ਨੇ ਪ੍ਰਸ਼ਾਦ ਲਿਆਂਦਾ। ਮੈਂ ਹਾਲਾਂਕਿ ਮੈਂ ਕਦੇ ਪੁੱਛਿਆ ਨਹੀਂ ਵੀ ਤੁਸੀਂ ਕਿਆ ਕੀ ਸੁੱਖਿਆ ਹੈ, ਕਿਉਂ ਸੁੱਖਿਆ, ਪਰ ਮੈਂ ਕੁਦਰਤੀ ਪੁੱਛ ਲਿਆ ਵੀ ਇਹਨਾਂ ਨੇ ਮੈਨੂੰ ਪੁੱਛਿਆ।
ਹੂੰ।
ਮੈਂ ਕਿਹਾ ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ? ਕਹਿੰਦੀ ਮੈਂ ਜਗਰਾਵਾਂ ਤੋਂ ਆਈ ਹਾਂ।
ਹੂੰ।
ਮੈਂ ਕਿਹਾ ਮਾਤਾ ਜੀ, ਕੀ ਸੁੱਖਿਆ ਤੁਸੀਂ? ਕਹਿੰਦੇ ਵੀ ਇੱਥੇ ਬੱਸ ਖੜ੍ਹੀ ਸੀ, ਮੈਨੂੰ ਤਾਂ ਇਹਨਾਂ ਦਾ ਨਾਮ ਹੀ ਨਹੀਂ ਸੀ ਪਤਾ।
ਹੂੰ।
ਤੇ ਮੈਂ ਕਿਹਾ ਬੇਰੀ ਵਾਲੇ ਬਾਬਾ ਵੀ ਮੇਰੀ ਕੁੜੀ ਠੀਕ ਹੋ ਜੇ, ਸੱਤ ਸਾਲ ਤੋਂ ਉਹਨੂੰ ਦਵਾਈ ਨਹੀਂ ਸੀ ਲੱਗੀ ਤੇ ਉਹ ਬਿਲਕੁਲ ਠੀਕ ਠਾਕ ਵੀ ਮੈਂ ਪ੍ਰਸ਼ਾਦ ਚੜਾਉਣ ਆਈ ਹਾਂ।
ਅੱਛਾ। ਅੱਛਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਤੁਸੀਂ ਅਕਸਰ ਸਿਆਣਿਆਂ ਤੋਂ ਸੁਣਿਆ ਹੋਣਾ ਹੈ ਕਿ ਸਮੇਂ-ਸਮੇਂ ਦੇ ਵਿੱਚ ਅ, ਮਹਾਂਪੁਰਖ ਹੋਏ ਨੇ, ਅਵਤਾਰ ਹੋਏ ਨੇ, ਅ, ਹਮੇਸ਼ਾ ਆਪਣੇ ਵੱਡੇ ਵਡੇਰਿਆਂ ਤੋਂ ਸਾਰਿਆਂ ਨੇ ਹੀ ਸੁਣਿਆ ਹੋਏਗਾ। ਸੋ ਬੜੇ ਇਦਾਂ ਦੇ ਵੱਡੇ ਵਡੇਰੇ ਨੇ, ਬੜੇ ਅਵਤਾਰ ਨੇ, ਜਿਨ੍ਹਾਂ ਬਾਰੇ ਆਮ ਜਨਤਾ ਨੂੰ, ਸਾਨੂੰ ਨਹੀਂ ਪਤਾ। ਸੋ ਅ, ਇੱਕ ਮਹਾਂਪੁਰਖਾਂ ਬਾਰੇ ਸ਼ਾਇਦ ਤਾਂ ਤੁਸੀਂ ਸੁਣਿਆ ਹੋਵੇ, ਰਾਜਾ ਸਾਹਿਬ ਨਾਭ ਕੰਵਲ ਵਾਲੇ, ਜ਼ਰੂਰ ਤੁਸੀਂ ਸੁਣਿਆ ਹੋਵੇਗਾ, ਕਿਉਂਕਿ ਨਵਾਂ ਸ਼ਹਿਰ ਦੇ ਲਾਗੇ ਉਹਨਾਂ ਦਾ ਬਹੁਤ ਵਧੀਆ ਅਸਥਾਨ ਬਣਿਆ ਹੋਇਆ ਹੈ। ਸੋ ਇਹ ਲੁਧਿਆਣਾ ਸ਼ਹਿਰ ਵਿਖੇ ਵੀ ਇੱਕ ਬਹੁਤ ਵਧੀਆ ਸਥਾਨ ਬਣਿਆ ਹੋਇਆ ਸੀ, ਪਰ ਸ਼ਾਇਦ ਉਹ ਕਿਤੇ ਨਾ ਕਿਤੇ ਮੀਡੀਆ ਤੋਂ ਲੁਕਦਾ ਪਿਆ ਹੈ ਜਾਂ ਉਹ ਕਿਤੇ ਨਾ ਕਿਤੇ ਮੀਡੀਆ ਦੇ ਸਾਹਮਣੇ ਨਹੀਂ ਆਇਆ ਹੁਣ ਤੱਕ। ਸੋ ਅਸੀਂ ਲੰਘ ਰਹੇ ਸੀ ਤੇ ਅਸੀਂ ਸੋਚਿਆ ਵੀ ਇਸ ਅਸਥਾਨ ਦੀ ਜਿਹੜੀ ਮਹੱਤਤਾ ਹੈ ਉਹ ਜਾਣਨ ਦੀ ਕੋਸ਼ਿਸ਼ ਕਰੀਏ। ਇੱਥੇ ਜਿਹੜੇ ਆਗੂ ਨੇ, ਜਿਹੜੇ ਇਹਨਾਂ ਦੀ ਸਾਂਭ ਸੰਭਾਲ ਕਰਦੇ ਨੇ, ਉਹ ਸਾਡੇ ਨਾਲ ਮੌਜੂਦ ਨੇ। ਸੋ ਇੱਥੇ ਜਿਹੜੇ ਸੇਵਾਦਾਰ ਨੇ, ਜਿਹੜੇ ਇਸ ਸਥਾਨ ਦੀ ਸਾਂਭ ਸੰਭਾਲ ਕਰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਇਸ ਸਥਾਨ ਦਾ ਅ, ਪੂਰਾ ਇਤਿਹਾਸ ਕੀ ਹੈ, ਕਿਉਂਕਿ ਇਹ ਨ- ਇਤਿਹਾਸ ਜਿਹੜਾ ਉਹ ਤਾਂ ਇਹ ਦੱਸਣਗੇ, ਪਰ ਇਹਨਾਂ ਨਾਮ ਜਿਹੜਾ ਬਾਹਰ ਬੋਰਡ ਤੇ ਲਿਖਿਆ ਸੀ, ਨ- ਰਾਜਾ ਸਾਹਿਬ ਨਾਭ ਕੰਵਲ ਵਾਲੇ ਝਿੰਗੜਾਂ ਵਾਲੇ। ਸੋ ਪੁੱਛਦੇ ਹਾਂ ਕੀ ਪੂਰਾ ਇਤਿਹਾਸ ਹੈ। ਸੋ ਰਾਜਾ ਸਾਹਿਬ ਅ, ਨਾਭ ਕੰਵਲ ਮਜਾਰਾ ਵਾਲੇ ਤੋਂ ਗੱਲਬਾਤ ਕਰਦੇ ਹਾਂ ਤੇ ਇਤਿਹਾਸ ਪੁੱਛਦੇ ਹਾਂ ਇਹਨਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਜੀ।
ਅਸੀਂ ਪਾਕਿਸਤਾਨ ਤੋਂ ਆਏ ਹਾਂ। ਮੇਰਾ ਜਨਮ ਲ- ਲੁਧਿਆਣੇ ਸ਼ਹਿਰ ਬਹਾਦਰ ਕਿਆਂ ਤੋਂ ਹੈ।
ਹੂੰ।
ਤਾਂ ਸਾਡੇ ਬਹਾਦਰ ਕਿਆਂ ਤੇ ਗੱਲ ਇਹ ਹੈ ਵੀ ਜਦੋਂ ਅਸੀਂ ਆਏ ਤਾਂ ਉੱਨੀ ਸੌ ਛਪੰਜਾ ਦੇ ਵਿੱਚ ਸਾਡੀ ਅਲਾਟ ਹੋਈ ਹੈ ਸਾਨੂੰ ਜ਼ਮੀਨ, ਸੱਠ ਦੇ ਵਿੱਚ ਇਹ ਕੈਂਸਲ ਕਰਤੀ।
ਹੂੰ। ਹੂੰ।
ਤੇ ਸਾਡੇ ਚਾਚਾ ਜੀ ਜਿਹੜੇ ਉਹ ਮਜ਼ਾਰੇ ਆਪਣੇ ਮੰਨਣ ਵਾਲੇ ਰਹਿੰਦੇ ਸੀ, ਯਾਨੀ ਉਹ ਵਿਆਹੇ ਸੀਗੇ ਤੇ ਮੰਨਣ ਵਾਲੇ ਦੇ ਰਾਜਾ ਸਾਹਿਬ ਦਾ ਜਨਮ ਜੱਦੀ ਪਿੰਡ ਹੈ।
ਹੂੰ। ਠੀਕ ਹੈ।
ਬੱਲੋਵਾਲ ਉਹਨਾਂ ਨੇ ਜਨਮ ਲਿਆ, ਲੇਕਿਨ ਪਿੰਡ ਉਹਨਾਂ ਦਾ ਮੰਨਣ ਮੰਨਣ ਵਾਲਾ ਸੀਗਾ।
ਹੂੰ। ਹੂੰ।
ਤਾਂ ਉੱਥੋਂ ਚੱਲਦੇ ਚੱਲਦੇ ਉਹ ਝਿੰਗਣਾ ਮਤਲਬ ਸਾਧੂਆਂ ਦੀ ਟੋਲੀ ਦੇ ਨਾਲ ਹਰ ਪਿੰਡ ਦੇ ਵਿੱਚ ਗਜ਼ਾ ਕਰਦੇ ਸੀ।
ਜੀ।
ਗਜ਼ਾ ਕਰਦੇ ਕਰਦੇ ਉਹ ਝਿੰਗਣਾ ਪਿੰਡ 'ਚ ਆ ਗਏ। ਉੱਥੇ ਬਾਬਾ ਜਵਾਹਰ ਸਿੰਘ ਇਹਨਾਂ ਦੇ ਰਾਜਾ ਸਾਹਿਬ ਪ੍ਰੀਤਮ ਪਾਤਸ਼ਾਹ ਜੀ ਦੇ ਪੜਦਾਦਾ ਜੀ ਸੀ,
ਹੂੰ।
ਬਾਬਾ ਜਵਾਹਰ ਸਿੰਘ ਜੀ, ਜਿਹੜੇ ਕਿ ਬਹੁਤ ਕਰਨੀ ਦੇ ਮਾਲਕ ਸੀ। ਲਗਾਤਾਰ ਉੱਥੋਂ ਬਾਈ ਕਿਲੋਮੀਟਰ ਫਿਲੌਰ ਕੋਲੇ ਝੰਡੀ ਵਾਲੇ ਆਉਂਦੇ ਸੀ ਡੇਲੀ। ਦਿਨੇ ਸੇਪੀ ਦਾ ਕੰਮ ਕਰਨਾ, ਲਾਰਾ ਲਾਰਾ ਕਰਨਾ, ਤਾਂ ਸ਼ਾਮ ਨੂੰ ਰੋਟੀ ਲੈ ਕੇ ਉਹਨਾਂ ਦੀ ਆਉਣੀ।
ਹੂੰ।
ਤਾਂ ਇੱਕ ਦਿਨ ਉਹਨਾਂ ਨੇ ਸੋਚਿਆ ਬਾਬਾ ਹਮੀਰ ਚੰਦ ਜੀ ਲਾਲਾ ਬਲੀ ਨੇ ਕਿ ਅੱਜ ਵੀ ਨਹੀਂ ਆਉਂਦੇ, ਕਿ ਮੀਂਹ ਝੱਖੜ ਬਹੁਤ ਹੋ ਰਹੇ ਸੀ।
ਹੂੰ।
ਪੰਦਰਾਂ ਵੀਹ ਮਿੰਟ ਬਾਅਦ ਬਾਬਾ ਜਵਾਹਰ ਸਿੰਘ ਜੀ ਪਹੁੰਚ ਗਏ। ਤਾਂ ਉਹ ਕਹਿੰਦੇ ਵੀ ਬੱਸ ਜਵਾਹਰ ਸਿੰਘ, ਅੱਜ ਤੋਂ ਬਾਅਦ ਤੂੰ ਨਹੀਂ ਆਉਣਾ, ਅਸੀਂ ਆਉਣ ਚੱਲਦੇ ਹਾਂ।
ਹੂੰ।
ਫਿਰ ਉਹ ਤੋਂ ਝਿੰਗੜੀ ਚਲੇ ਗਏ।
ਹੂੰ।
ਉਸ ਤੋਂ ਬਾਅਦ ਉਹ ਝਿੰਗਣੀ ਜਦੋਂ ਟੋਲੀ ਗਈ ਸਾਧੂਆਂ ਦੀ ਤੇ ਰਾਜਾ ਪ੍ਰੀਤਮ ਆਪਣੇ ਭਗਵਾਨ ਦਾਸ ਜੀ, ਉਹ ਭਗਵਾਨ ਸਿੰਘ ਸੀ, ਉਹ ਕਹਿੰਦੇ ਨਹੀਂ ਅਸੀਂ ਭਗਵਾਨ ਦੇ ਦਾਸ ਹਾਂ।
ਆਖਿਰ ਕੌਣ ਸਨ ਇਹ? ਕਿਉਂਕਿ ਸਾਡੇ ਜਿਹੜੇ ਵਿਊਵਰਸ ਨੇ ਦੇਖਣ ਵਾਲੇ, ਉਹਨਾਂ ਨੂੰ ਨਹੀਂ ਪਤਾ। ਤੁਸੀਂ ਤੁਸੀਂ ਥੋੜਾ ਕਲੀਅਰ ਕਰੋ, ਆਖਿਰ ਕੌਣ ਸਨ ਰਾਜਾ ਸਾਹਿਬ ਨਾਭ ਕੰਵਲ ਜੀ?
ਉਹਨਾਂ ਦੇ ਪਿਤਾ ਸਰਦਾਰ ਮੰਗਲ ਸਿੰਘ ਸੀ, ਬਹੁਤ ਜ਼ਿਮੀਂਦਾਰ, ਤਗੜੇ ਜ਼ਿਮੀਂਦਾਰ ਸੀ ਉਹ। ਪਰ ਉਹਨਾਂ ਦੇ ਜਿਉਂ ਉਹਨਾਂ ਦੇ ਘਰ ਔਲਾਦ ਨਹੀਂ ਸੀ ਕੋਈ ਹੋਰੀ, ਤਾਂ ਹਰੇਕ ਸਾਧੂ ਦੀ ਸੇਵਾ ਕਰਨੀ, ਉਹਨਾਂ ਦੀ ਮਤਲਬ ਉਹ ਕਰਨੀ, ਉਹਨਾਂ ਦਾ ਡਿਮਾਂਡ ਰੱਖਣੀ, ਪਰ ਉਹਨਾਂ ਦੀ ਕਦੋਂ ਪੂਰੀ ਨਹੀਂ ਸੀ। ਇੱਥੋਂ ਤੱਕ ਕਿ ਵੀ ਉਹ ਕਾਫੀ ਅੱਖਾਂ ਤੋਂ ਵੀ ਥੋੜ੍ਹੇ ਜਿਹੇ ਉਹ ਵੀਕ ਹੋ ਗਈ ਉਹਨਾਂ ਦੀ ਨਜ਼ਰ ਵੀ। ਪਰ ਉਹਨੂੰ ਫਿਰ ਇੱਕ ਦਿਨ ਆਕਾਸ਼ਬਾਣੀ ਹੋਈ ਵੀ ਅਸੀਂ ਖੁਦ ਚੱਲ ਕੇ ਪਰਮਾਤਮਾ ਵੱਲੋਂ ਵੀ ਅਸੀਂ ਖੁਦ ਚੱਲ ਕੇ ਤੁਹਾਡੇ ਘਰ ਆਵਾਂਗੇ।
ਅੱਛਾ।
ਤਾਂ ਇਹਨਾਂ ਦਾ ਜਨਮ ਹੋਇਆ ਫਿਰ ਭਗਵਾਨ ਦਾ, ਭਗਵਾਨ ਸਿੰਘ ਜੀ ਦਾ।
ਅੱਛਾ।
ਤਾਂ ਜੋਸ਼ੀਆਂ ਨੇ ਜਦੋਂ ਦੇਖਿਆ, ਕੁੰਡਲੀ ਦੇਖੀ, ਤਾਂ ਉਹ ਕਹਿੰਦੇ ਇਹ ਤਾਂ ਭਗਵਾਨ ਦਾ ਰੂਪ ਹੈ।
ਅੱਛਾ।
ਉਹਨਾਂ ਨੇ ਨਾਂ ਹੀ ਭਗਵਾਨ ਸਿੰਘ ਰੱਖਤਾ।
ਹੂੰ।
ਅਤੇ ਜਦੋਂ ਉਹ ਇਹ ਆਪਣੇ ਇਸ ਸੁਰਤ ਦੇ ਵਿੱਚ ਆਏ, ਆਪਣੀ ਸ਼ਕਤੀ 'ਚ ਪਏ, ਤਾਂ ਉਹ ਕਹਿੰਦੇ ਨਹੀਂ ਅਸੀਂ ਭਗਵਾਨ ਸਿੰਘ ਨਹੀਂ ਬਣ ਸਕਦੇ, ਅਸੀਂ ਭਗਵਾਨ ਦੇ ਦਾਸ ਬਣਾਂਗੇ।
ਹੂੰ।
ਇੱਥੋਂ ਉਹਨਾਂ ਦਾ ਨਾਂ ਭਗਵਾਨ ਦਾਸ ਹੈ। ਰਾਜਾ ਸਾਹਿਬ ਨਾਭ ਕਮਲ ਜੀ ਹਜ਼ਾਰੇ ਵਾਲੇ। ਉਸ ਤੋਂ ਬਾਅਦ ਆਏ ਆਪਣੇ ਇਹ ਬਾਬਾ ਜਵਾਹਰ ਸਿੰਘ ਕੋਲ ਜੀ। ਉਹਨਾਂ ਨੇ ਕਿਹਾ ਵੀ ਉਹਨਾਂ ਦੇ ਜਿਹੜਾ ਆਗੂ ਸੀਗਾ ਸੰਤਾਂ ਦਾ, ਉਹਨਾਂ ਨੇ ਕਿਹਾ ਵੀ ਸਾਨੂੰ ਇਹ ਦੇ ਦੇ। ਉਹ ਕਹਿੰਦਾ ਮੈਂ ਤਾਂ ਰੋਟੀ ਵੀ ਇਹਨਾਂ ਤੋਂ ਖਾਂਦਾ ਵਾਂ, ਵੀ ਇਹ ਲਿਖਦੇ ਵੀ ਨੇ ਅਤੇ ਗਾਉਂਦੇ ਵੀ ਨੇ।
ਹੂੰ। ਹੂੰ।
ਤਾਂ ਉਹ ਉਹ ਚਲੇ ਗਏ ਵਾਪਸ ਆਪਣੇ ਡੇਰੇ 'ਤੇ ਚਲੇ ਗਏ। ਤਾਂ ਉਹਨਾਂ ਨੂੰ ਐਸੀ ਖਿੱਚ ਪਈ ਭਗਵਾਨ ਦਾਸ ਜੀ ਨੂੰ, ਤਾਂ ਉਹ ਉੱਥੋਂ ਦੌੜ ਕੇ ਛੱਡ ਕੇ ਅਤੇ ਝਿੰਗਣੀ ਆ ਗਏ ਬਾਬਾ ਜਵਾਹਰ ਸਿੰਘ ਕੋਲੇ।
ਅੱਛਾ।
ਤਾਂ ਤੁਹਾਨੂੰ ਪਤਾ ਸਾਜ਼ਿਸ਼ਾਂ ਤਾਂ ਚੱਲਦੀਆਂ ਰਹਿੰਦੀਆਂ ਨੇ, ਚਾਹੇ ਸਿਆਸਤ ਹੋਵੇ ਅਤੇ ਚਾਹੇ ਸਾਧਪੁਣਾ ਹੋਵੇ, ਚਾਹੇ ਕੋਈ ਵੀ ਮਹਿਕਮਾ ਹੋਵੇ।
ਬਿਲਕੁਲ। ਹੂੰ।
ਤਾਂ ਉਹਨੇ ਚਾਲ ਚੱਲੀ, ਜਿਹੜਾ ਉਹਨਾਂ ਦਾ ਆਗੂ ਸੀ ਸਾਧੂਆਂ ਦਾ, ਤਾਂ ਉਹਨੇ ਕਿਹਾ ਵੀ ਇਹਨੂੰ ਇਹੋ ਜਿਹਾ ਕੋਈ ਮਿਹਣਾ ਮਾਰਿਆ ਜਾਵੇ ਕਿ ਜਿਹੜਾ ਉਹਨੂੰ ਛੱਡ ਕੇ ਆ ਜਾਵੇ।
ਹੂੰ। ਅੱਛਾ।
ਤਾਂ ਉਹ ਉਹਦੇ ਕੋਲ ਜਾ ਕੇ ਉਹਨੂੰ ਕਹਿੰਦਾ ਵੀ ਤੂੰ ਤੂੰ ਤਾਂ ਲੰਗੋਟੇ ਵਾਲਾ, ਤੂੰ ਤਾਂ ਕੋਈ ਮਤਲਬ ਵਿਆਹ ਨਹੀਂ, ਸ਼ਾਦੀ ਨਹੀਂ ਕੀਤੀ, ਤੇ ਤੂੰ ਗ੍ਰਸਤੀ ਨੂੰ ਆਪਣਾ ਗੁਰੂ ਕਿਵੇਂ ਬਣਾ ਰਿਹਾ?
ਹੂੰ ਹੂੰ
ਤਾਂ ਇੱਕ ਮਿੰਟ ਲਈ ਉਹਨਾਂ ਦੇ ਦਿਮਾਗ 'ਚ ਆਇਆ ਵੀ ਗੱਲ ਤਾਂ ਇਹ ਠੀਕ ਕਹਿੰਦਾ।
ਹੂੰ
ਤਾਂ ਉਹਨਾਂ ਮਨ ਦਿਮਾਗ ਦੇ ਵਿੱਚ ਉਹਨਾਂ ਦੇ ਇਹ ਹੋ ਗਿਆ ਕਿ ਮੈਂ ਗਲਤ ਕੀਤੀ ਹੈ।
ਹੂੰ
ਤਾਂ ਉਹ ਬਾਬਾ ਜਵਾਹਰ ਸਿੰਘ ਦੇ ਦੀ ਇੱਜ਼ਤ ਕਰਨਾ ਜਾਂ ਉਹਨਾਂ ਦਾ ਸਤਿਕਾਰ ਕਰਨਾ ਭੁੱਲ ਗਏ।
ਅੱਛਾ।
ਤਾਂ ਬਾ
ਮਤਲਬ ਜਵਾਹਰ ਸਿੰਘ ਜੀ ਉਹਨਾਂ ਦੇ ਗੁਰੂ ਸਨ?
ਹਾਂਜੀ, ਬਾਬਾ ਜਵਾਹਰ ਸਿੰਘ ਉਹਨਾਂ ਦੇ ਗੁਰੂ ਸਨ।
ਹਾਂਜੀ, ਠੀਕ ਹੈ।
ਤਾਂ ਉਹਨਾਂ ਨੇ ਦੇਖਿਆ ਵੀ ਇਹ ਇਹਦੇ ਹੰਕਾਰ ਆ ਗਿਆ ਇਹਦੇ ਦਿਲ 'ਚ, ਉਹਨੇ ਜੋ ਸ਼ਕਤੀ ਸੀ ਖਿੱਚ ਲਈ, ਸ਼ਕਤੀ ਖਿੱਚ ਲਈ, ਫਿਰ ਉਹਨਾਂ ਦੇ ਪੱਲੇ ਕੱਖ ਨਾ ਰਿਹਾ।
ਅੱਛਾ। ਹੂੰ
ਤਾਂ ਫਿਰ ਬਾਬਾ ਜਵਾਹਰ ਸਿੰਘ ਕੋਲੇ ਆ ਗਏ ਵੀ ਮੇਰੇ ਤੋਂ ਗਲਤੀ ਹੋ ਗਈ।
ਹੂੰ
ਉਹ ਕਹਿੰਦੇ ਜੀ ਹੁਣ ਅਸੀਂ ਮਾਫੀ ਨਹੀਂ ਦੇ ਸਕਦੇ, ਤੁਸੀਂ ਪਟਿਆਲੇ ਜਾਓ, ਮਸਤ ਨੇ ਉੱਥੇ ਸਾਹਿਬ ਦਾਸ ਜੀ, ਉਹ ਉਹਦਾ ਕੋਈ ਤੁਹਾਨੂੰ ਤੁਹਾਡਾ ਕਲਿਆਣ ਕਰਨਗੇ।
ਅੱਛਾ।
ਇਹ ਫਿਰ ਉੱਥੇ ਗਏ। ਉਦੋਂ ਇਹ ਰਾਜਾ ਸਾਹਿਬ ਤਾਂ ਕਹਾਉਂਦੇ ਸੀ ਵੀ ਇਹ ਮਤਲਬ ਰਾਜੇ ਵਾਂਗੂ ਰਹਿੰਦੇ ਸੀ, ਸੋਟੀ ਹੱਥ 'ਚ ਉਹਨੇ ਖੁੱਸਾ ਪਾਇਆ ਹੋਣਾ ਤਿੱਲੇ ਵਾਲਾ ਤੇ ਮਤਲਬ ਚਿੱਟੇ ਕੁੜਤਾ ਪਜਾਮਾ ਸਾਰਾ ਕੁਝ।
ਅੱਛਾ। ਹੂੰ ਤੇ ਲੁਧਿਆਣੇ ਦੇ ਵਿੱਚ ਆਹ ਸਥਾਨ ਬਣਿਆ ਹੈ ਜਿਹੜਾ, ਇਹਦੀ ਇਹਦੀ ਕੀ ਮਾਨਤਾ ਹੈ, ਇਹਦੇ ਬਾਰੇ ਵੀ ਕੁਝ ਦੱਸੋ।
ਤਾਂ ਇਹ ਇਹਦੇ ਬਾਰੇ ਮੈਂ ਤੁਹਾਨੂੰ ਇਹ ਦੱਸਦਾ ਕਿ ਅਸੀਂ ਮੈਂ ਬਹਾਦਰ ਕੇ ਜਦੋਂ ਅਸੀਂ ਰਹਿੰਦੇ ਸੀ ਤਾਂ ਸਾਡੇ ਚਾਚਾ ਜੀ ਸੀਗੇ, ਉਹਨਾਂ ਦੇ ਕੋਲ ਔਲਾਦ ਨਹੀਂ ਸੀ ਬਚਦੀ।
ਹੂੰ ਹੂੰ
ਔਲਾਦ ਨਹੀਂ ਸੀ ਜਦੋਂ ਬਚਦੀ ਤਾਂ ਉਹ ਵਿਆਹੇ ਸੀਗੇ ਹੁਸ਼ਿਆਰਪੁਰ ਦੇ ਲਾਗੇ ਪਿੰਡ ਸੀਗਾ।
ਠੀਕ ਹੈ।
ਉਹਨਾਂ ਜਾ ਕੇ ਉੱਥੇ ਗੱਲ ਕੀਤੀ, ਉਹ ਕਹਿੰਦੇ ਵੀ ਇਸ ਟਾਈਮ ਝਿੰਗੜਾਂ ਦੇ ਵਿੱਚ ਰਾਜਾ ਸਾਹਿਬ ਨੇ, ਤੁਸੀਂ ਉਹਨਾਂ ਕੋਲ ਜਾਓ, ਤੁਹਾਡਾ ਉਹ ਕਲਿਆਣ ਕਰਨਗੇ।
ਹੂੰ
ਤਾਂ ਬਹਾਦਰ ਕੇ ਤੋਂ ਫਿਰ ਉਹ ਜਾਣ ਉੱਥੇ ਜਾਣ ਜੂਣ ਲੱਗ ਗਏ। ਉਹਨਾਂ ਦੇ ਪਹਿਲਾਂ ਔਲਾਦ ਨਹੀਂ ਸੀ ਬਚੀ, ਫਿਰ ਦੋ ਬੱਚੇ ਮੁੰਡੇ ਹੋਏ, ਲੜਕੇ ਹੋਏ, ਦੋ ਲੜ ਚਾਰ ਲੜਕੀਆਂ ਹੋਈਆਂ।
ਹੂੰ
ਤਾਂ ਉਸ ਤੋਂ ਇੰਪ੍ਰੈਸ ਹੋ ਕੇ ਪੂਰੇ ਪਿੰਡ ਵਾਲੇ, ਬਹਾਦਰ ਕਿਆਂ ਵਾਲੇ ਅਤੇ ਬਾਕੀ ਅਸੀਂ ਵੀ ਹੋਏ। ਅਤੇ ਸਾਡੇ ਮਾਤਾ ਜੀ ਤੋਂ ਇਹ ਸਾਡੀ ਛਪੰਜਾ ਦੇ ਵਿੱਚ ਆ ਜ਼ਮੀਨ ਸਾਨੂੰ ਅਲੋਟ ਹੋਈ, ਜਿਹੜੀ ਕਿ ਦਸ ਕਿੱਲੇ ਸੀ।
ਅੱਛਾ, ਠੀਕ ਹੈ।
ਪਰ ਕੁਛ ਸਾਡੇ ਵਿਰੋਧੀ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਕੋਈ ਵਿਰੋਧੀ ਸੀ ਜਿਨ੍ਹਾਂ ਨੇ ਉਹ ਕੈਂਸਲ ਕਰਾਤੀ ਸੱਠ ਸੰਨ ਸੱਠ 'ਚ।
ਠੀਕ ਹੈ।
ਤਾਂ ਅਸੀਂ ਕਿੱਥੇ ਤਾਂ ਸ਼ਾਹੂਕਾਰ ਸੀ, ਕਿੱਥੇ ਅਸੀਂ ਕੌਡੀਓਂ ਖੋਟੇ ਹੋ ਗਏ। ਜ਼ਿਆਦਾ ਜ਼ਮੀਨ ਜ਼ਿਆਦਾ ਸਾਡੇ ਕੋਲ ਸੀ, ਲੇਕਿਨ ਸਾਨੂੰ ਖਾਣ ਦਾ ਕੋਈ ਹੁਕਮ ਨਹੀਂ ਸੀ।
ਹੂੰ
ਤਾਂ ਸਾਡੇ ਮਾਤਾ ਜੀ ਅਤੇ ਮੇਰੇ ਭਾਈ ਭਾਈ ਸਾਹਿਬ ਸੀ ਪੁਲਿਸ ਪੁਲਿਸ ਦੇ ਵਿੱਚ ਮੋਹਨ ਸਿੰਘ, ਉਹ ਗਏ ਤਾਂ ਜਾ ਕੇ ਜਦੋਂ ਜੇ ਉੱਥੇ ਪਹੁੰਚੇ ਤਾਂ ਸੰਗਤ ਸਾਰੀ ਕਹੀ ਜਾਵੇ, ਹਰ ਕਹਿੰਦੇ ਵੀ ਸਾਡੇ ਚਰਨ ਪਾਓ, ਹਰੀ ਚਾਹੁੰਦਾ ਵੀ ਮਹਾਂਪੁਰਸ਼ ਸਾਡੇ ਘਰ ਆਉਣ।
ਜੀ, ਬਿਲਕੁਲ।
ਤਾਂ ਮਾਤਾ ਜੀ ਵੀ ਥੋੜ੍ਹੇ ਮਾਯੂਸ ਜਿਹੇ ਹੋ ਗਏ ਵੀ ਸਾਰਿਆਂ ਨੂੰ ਜਵਾਬ ਦੇਈ ਜਾਂਦੇ ਨੇ, ਵੀ ਮੈਨੂੰ ਵੀ ਜਵਾਬ ਦੇ ਦੇਣਾ। ਪਰ ਉਹਨਾਂ ਨੇ ਹੱਲਾਸ਼ੇਰੀ ਕਰਕੇ ਖੜ੍ਹੇ ਹੋ ਕੇ ਅਰਦਾਸ ਬੇਨਤੀ ਕੀਤੀ ਵੀ ਮੈਂ ਲੁਧਿਆਣੇ ਤੋਂ ਆਈ ਹਾਂ, ਮੇਰਾ ਨਾਮ ਬਸੰਤ ਕੌਰ ਹੈ, ਵੀ ਮੈਂ ਤਾਂ ਚਾਹੁੰਦੀ ਹਾਂ ਵੀ ਤੁਸੀਂ ਸਾਡੇ ਘਰ ਚਰਨ ਪਾਓ।
ਹੂੰ ਹੂੰ ਜੀ।
ਤਾਂ ਉਹ ਕਹਿੰਦੇ ਬਾ ਬਾਕੀਆਂ ਨੂੰ ਨਾ ਕਰੀ ਜਾਂਦੇ, ਉਹਨਾਂ ਨੂੰ ਕਹਿੰਦੇ ਆਪਣੇ ਸੇਵਕ ਨੂੰ ਵੀ ਮਾਤਾ ਦਾ ਐਡਰੈਸ ਨੋਟ ਕਰੋ ਵੀ ਆਪਾਂ ਲੁਧਿਆਣੇ ਜਾਵਾਂਗੇ।
ਅੱਛਾ।
ਜਦੋਂ ਲੁਧਿਆਣੇ ਚਾਚਾ ਜੀ ਕੋਲ ਆਏ ਤਾਂ ਉੱਥੇ ਪੰਜ ਦਸ ਮਿੰਟ ਬੈਠੇ ਤਾਂ ਇੱਥੇ ਆ ਗਏ। ਇਹ ਸਾਡੇ ਸਾਰੇ ਬਰਤਨ ਵਗੈਰਾ ਬੀਜੇ ਹੋਏ ਸੀ ਤੇ ਬਾਹਰ ਇੱਥੇ ਆ ਕੇ ਬੈਠੇ ਤੇ ਇੱਥੇ ਬੇਰੀ ਸੀ ਛੋਟੀ ਜੀ।
ਠੀਕ ਹੈ।
ਉੱਥੇ ਆ ਕੇ ਖੜ੍ਹ ਕੇ ਤੇ ਸੰਗਤ ਨੂੰ ਕਹਿੰਦੇ ਵੀ ਇੱਥੇ ਬਹਿ ਜਾਓ, ਵੀ ਸਾਡੇ ਇੱਕ ਕਮਰਾ ਸੀਗਾ, ਉਹਦੇ ਵਿੱਚ ਹੀ ਪਾਠ ਰਿਹਾ ਸੀ, ਸਪਤਾਹਕ ਪਾਠ, ਮਹਾਰਾਜ ਦੀ ਬੀੜ ਸੀ।
ਹੂੰ। ਹੂੰ।
ਤੇ ਉਹ ਸੰਗਤ ਨੂੰ ਕਹਿੰਦੇ ਵੀ ਅਸੀਂ ਇੱਥੇ ਹੀ ਬਹਿ ਜਾਓ, ਵੀ ਅੰਦਰ ਮਹਾਰਾਜ ਦੀ ਬੀੜ ਸਾਹਿਬ ਪਈ ਹੈ, ਵੀ ਸੇਵਕਾਂ ਨੇ ਸਾਡੇ ਚਰਨੀ ਹੱਥ ਲਾਉਣਾ ਤੇ ਅਸੀਂ ਮਹਾਰਾਜ ਦੀ ਬੇਅਦਬੀ ਬੇਅਦਬੀ ਨਹੀਂ ਕਰਨੀ।
ਠੀਕ ਹੈ।
ਇੱਥੇ ਆ ਕੇ ਬਹਿ ਕੇ ਦਰੀ ਦੀ ਵਿਛਾਈ ਸੀ ਸਾਰੀ, ਅਸੀਂ ਕੋਈ ਪੰਜਾਹ ਸੱਠ ਸੰਗਤਾਂ ਸੀਗੀਆਂ ਨਾਲ।
ਹੂੰ। ਠੀਕ ਹੈ।
ਤਾਂ ਬਹਿ ਗਏ, ਬੈਠਣ ਤੋਂ ਬਾਅਦ ਦਸ ਕੁ ਮਿੰਟ ਬਾਅਦ ਉਹ ਉੱਠ ਖੜ੍ਹੇ।
ਹੂੰ।
ਉੱਠਣ ਤੋਂ ਬਾਅਦ ਉਹ ਕੰ ਇੱਥੇ ਬੇਰੀ ਜਿਹੜੀ ਉਹਦੇ ਨਾਲ ਕੰਡਾ, ਉਹਨਾਂ ਚਾਦਰ ਨਾਲ ਕੰਡਾ ਅੜ ਗਿਆ।
ਅੱਛਾ।
ਕਹਿੰਦੇ ਵੀ ਸੰਗਤ ਨੂੰ ਹੱਸ ਕੇ ਕਹਿੰਦੇ ਸੰਗਤ ਨੂੰ ਵੀ ਸੰਗਤ ਬਹਿ ਜਾਓ, ਵੀ ਬੇਰੀ ਕਹਿੰਦੇ ਮੇਰੇ ਦੁੱਖ ਤੋੜ ਦਿਓ।
ਹੂੰ।
ਚਲੋ ਫਿਰ ਉਹਨਾਂ ਨੇ ਇੱਕ ਡੇਢ ਘੰਟਾ ਇਹਨਾਂ ਘੰਟਾ ਡੇਢ ਘੰਟਾ ਉਹਨਾਂ ਨੇ ਕੇਸੀ ਇਸ਼ਨਾਨ ਕਰਨ ਤੋਂ ਬਾਅਦ ਉਹ ਕਹਿੰਦੇ ਵੀ ਹਦਾਇਤਾਂ ਸੁਣ ਲਓ ਬੇਰੀ ਦੀਆਂ, ਵੀ ਇੱਥੇ ਤੁਸੀਂ ਮਤਲਬ ਜਗ੍ਹਾ ਬਣਾ ਦੇਣੀ ਹੈ, ਮੰਗਲਵਾਰ ਦੇ ਮੰਗਲਵਾਰ ਤੁਸੀਂ ਬਲੀਆਂ ਦੇ ਨਾਂ ਦਾ ਚਿਰਾਗ ਕਰ ਦੇਣਾ ਕਰਨਾ।
ਹੂੰ। ਅੱਛਾ। ਹੂੰ। ਅੱਛਾ, ਮਤਲਬ ਇੱਥੇ ਚਿਰਾਗ ਬਲਦਾ ਮੰਗਲਵਾਰ?
ਤਾਂ ਹਾਂ, ਮੰਗਲਵਾਰ ਸਾਨੂੰ ਵੀਰਵਾਰ ਨਹੀਂ ਉਹਨਾਂ ਕਿਹਾ, ਉਹਨਾਂ ਨੇ ਮੰਗਲਵਾਰ ਕਿਹਾ।
ਠੀਕ ਹੈ।
ਤਾਂ ਅਸੀਂ ਮਤਲਬ ਵੈਸੇ ਤਾਂ ਲੋਕੀ ਮੰਗਲਵਾਰ ਵੀ ਵੀਰਵਾਰ ਵੀ ਚੜ੍ਹਾਈ ਕਰੀ ਜਾਂਦੇ ਨੇ, ਅਸੀਂ ਕਿਸੇ ਨੂੰ ਰੋਕਦੇ ਨਹੀਂ ਟੋਕਦੇ ਨਹੀਂ, ਅਸੀਂ ਤਾਂ ਕਹਿੰਦੇ ਹਾਂ, ਪਰ ਅਸੀਂ ਜੋ ਉਹਨਾਂ ਨੇ ਸਾਨੂੰ ਜੋ ਹੁਕਮ ਕੀਤਾ ਅਸੀਂ ਤਾਂ ਮੰਗਲਵਾਰ ਨੂੰ ਕਰਦੇ ਹਾਂ, ਬਾਕੀ ਤਾਂ ਮੱਥਾ ਤਾਂ ਰੋਜ਼ ਹੀ ਟੇਕਦੇ ਹਾਂ।
ਹੂੰ। ਜੀ। ਹੂੰ।
ਪਰ ਇਹ ਆ ਵੀ ਵਿਧੀ ਪੂਰਵਕ ਜਦੋਂ ਨਹਾ ਧੋ ਕੇ ਬਸਤਰ ਨਵੇਂ ਪਾ ਕੇ ਤਾਂ ਮੰਗਲਵਾਰ ਨੂੰ ਅਸੀਂ ਚਿਰਾਗ ਕਰਦੇ ਹਾਂ, ਮੈਂ ਸ਼ਾਮ ਮਤਲਬ ਸੰਧਿਆ ਵੇਲੇ ਤਾਂ ਉਹਨਾਂ ਦੇ ਨਾਂ ਦਾ ਚਿਰਾਗ ਕਰਦੇ ਹਾਂ, ਪ੍ਰਸ਼ਾਦ ਜੋ ਕੋਈ ਵੀ ਹੈ।
ਠੀਕ ਹੈ। ਹੂੰ।
ਨਾਲ ਹੀ ਉਹਨਾਂ ਨੇ ਇਹ ਕਰਤਾ ਵੀ ਅਸੀਂ ਇਹ ਜਗ੍ਹਾ ਬਣਾ ਚੱਲੇ ਹਾਂ, ਇੱਥੇ ਦੁਨੀਆ ਦੇ ਬਹੁਤ ਵੱਡੇ ਵੱਡੇ ਕੰਮ ਲੋਕਾਂ ਦੇ ਹੋਣਗੇ, ਔਰ ਖਾਸ ਕਰਕੇ ਅਸੀਂ ਇੱਥੇ ਇਹ ਬੇਰੇ ਤੁਹਾਨੂੰ ਜਿਹੜੀ ਜ਼ਮੀਨ ਹੈ ਇਹ ਅਸੀਂ ਰਸੀਦੀ ਟਿਕਟਾਂ ਲਾ ਕੇ ਪਟਾ ਲਿਖ ਕੇ ਦੇ ਚੱਲੇ ਹਾਂ ਵੀ ਤੁਹਾਨੂੰ ਦੁਨੀਆ ਦੇ ਤਖਤੇ ਤੋਂ ਕੋਈ ਇੱਥੋਂ ਨਹੀਂ ਹਟਾਏਗਾ।
ਅੱਛਾ। ਹੂੰ। ਅੱਛਾ।
ਜਿਵੇਂ ਜਿਵੇਂ ਬੇਰੀ ਵਧੀ ਜਾਏਗੀ ਤਿਵੇਂ ਤਿਵੇਂ ਤੁਹਾਡਾ ਪਰਿਵਾਰ ਵੀ ਵਧੇਗਾ।
ਇੱਦਾਂ ਹੋਇਆ?
ਬਿਲਕੁਲ ਹੋਇਆ। ਆ ਕਿੱਥੇ ਸਾਡੇ ਕੁਛ ਵੀ ਨਹੀਂ ਸੀ, ਉਹਨਾਂ ਕਿਹਾ ਬਾਜ਼ਾਰ ਲੱਗਿਆ ਕਰਨਗੇ, ਮੇਲੇ ਲੱਗਿਆ ਕਰਨਗੇ, ਉਹੀ ਉਹਨਾਂ ਦੀ ਗੱਲ ਹੋ ਰਹੀ ਹੈ।
ਹਾਂ। ਹੂੰ।
ਤਾਂ ਫਿਰ ਸਾਡੇ ਮੈਂ ਚਲਾ ਗਿਆ ਆਰਮੀ 'ਚ, ਮੈਂ ਅਠਾਰਾਂ ਸਾਲ ਦੀ ਉਮਰ 'ਚ ਆਰਮੀ 'ਚ ਚਲਾ ਗਿਆ ਅਠਾਹਠ 'ਚ।
ਠੀਕ ਹੈ।
ਤਾਂ ਮੈਂ ਜਦੋਂ ਦੇਖਿਆ ਫਿਰ ਮੈਂ ਸੈਵਨਟੀ ਫਾਈਵ ਸੈਵਨਟੀ ਵਨ ਦਾ ਲੜਾਈ ਲੜ ਕੇ ਆਇਆ ਢਾਕਾ, ਉੱਥੋਂ ਫਿਰ ਮੇਰੇ ਸੱਟ ਲੱਗ ਗਈ।
ਹੂੰ।
ਮੈਂ ਇਹਨਾਂ ਦੀ ਕਿਰਪਾ ਨਾਲ ਵੀ ਮੈਨੂੰ ਮੈਂ ਮੈਂ ਕਿਹਾ ਮੈਂ ਮਹਾਰਾਜ ਮੈਂ ਇੱਥੋਂ ਮੈਨੂੰ ਕਿਸੇ ਤਰੀਕੇ ਨਾਲ ਕਰੋ, ਮੈਂ ਤਾਂ ਦੋ ਸੌ ਤਿੰਨ ਸੌ ਬੰਦੇ ਨੂੰ ਮਿਲਣ ਵਾਲਾ, ਮੈਂ ਇੱਥੇ ਮਿੱਠੀ ਜੇਲ੍ਹ 'ਚ ਆ ਗਿਆ। ਅਤੇ ਮੈਂ ਸੁੱਖਣਾ ਉੱਥੇ ਸੀ ਪੰਜ ਰੁਪਈਏ ਦੀ ਮੈਂ ਪ੍ਰਸ਼ਾਦ ਚੜਾਵਾਂਗਾ ਝਿੰਗੜਾ।
ਅੱਛਾ।
ਤੇ ਚਲੋ ਕੁਛ ਦਿਨਾਂ ਬਾਅਦ ਮੇਰੇ ਮੈਨੂੰ ਉਹਨਾਂ ਨੇ ਕਿਹਾ ਵੀ ਤੈਨੂੰ ਵੈਸੇ ਕਿਉਂ ਭੇਜਣਾ, ਮੈਨੂੰ ਬੋਰਡ ਪੈਨਸ਼ਨ ਲੱਗ ਗਈ।
ਹੂੰ।
ਆ ਕੇ ਮੈਂ ਮੈਂ ਸ਼ੁਰੂ ਕੀਤਾ ਸੈਵਨਟੀ ਫਾਈਵ ਤੋਂ।
ਹੂੰ।
ਮੈਂ ਬਹੁਤ ਪੁੱਛਿਆ ਕਦੇ ਜਿੰਨੇ ਵੀ ਆ ਬਾਬੇ ਨੇ ਸਾਰੇ ਇਹਨਾਂ ਨੂੰ ਇਹਨਾਂ ਮੈਂ ਕਰਦਾ ਰਿਹਾ ਵੀ ਕਿ ਜੋਸ਼ੀਆਂ ਨਾਲ ਵੀ ਕਰਦਾ ਰਿਹਾ, ਪਰ ਕਿਸੇ ਦੇ ਪੱਲੇ ਕੁਛ ਨਹੀਂ ਪਿਆ।
ਠੀਕ ਹੈ।
ਫਿਰ ਮੈਂ ਮਾਤਾ ਜੀ ਤੋਂ ਦੀਆਂ ਗੱਲਾਂ ਸੁਣ ਸੁਣ ਕੇ ਸੁਣ ਕਿਉਂਕਿ ਮੈਂ ਜਦੋਂ ਉਹ ਆਏ ਨੇ ਸੰਨ ਇਕਾਹਠ 'ਚ ਆਏ ਆ ਮਾਰਚ ਦੇ ਵਿੱਚ, ਪੰਦਰਾਂ ਮਾਰਚ ਨੂੰ ਇਕਾਹਠ ਨੂੰ ਆਏ ਸੀਗੇ, ਤਾਂ ਫਿਰ ਮੈਨੂੰ ਮਾਤਾ ਜੀ ਤੋਂ ਮੈਂ ਹੌਲੀ ਹੌਲੀ ਮੈਂ ਕੜੀਆਂ ਨਾਲ ਕੜੀਆਂ ਜੋੜਦਾ ਰਿਹਾ।
ਜੀ।
ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਉਹਨਾਂ ਨੇ ਆਹ ਬਚਨ ਕੀਤੇ ਸੀ।
ਹੂੰ।
ਮੈਂ ਸੱਤਰ ਪੰਜ ਤੋਂ ਫਿਰ ਸ਼ੁਰੂ ਕਰਤਾ। ਇਹ ਇਹ ਆਪਣਾ ਇਹ ਉਦੋਂ ਕੱਚਾ, ਇਹ ਥੜਾ ਕੱਚਾ ਸੀਗਾ।
ਕੋਈ ਇੱਕ ਅੱਧਾ ਕਿੱਸਾ ਸੁਣਾਓ ਜਿਹਦਾ ਅ, ਮਲ- ਮਤਲਬ ਸੁਣਨ ਵਾਲਿਆਂ ਨੂੰ ਲੱਗੇ ਕਿ ਇੱਥੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਕੋਈ ਇੱਕ ਛੋਟਾ ਛੋਟੇ ਤੋਂ ਛੋਟਾ ਕਿੱਸਾ ਸੁਣਾਓ।
ਛੋਟੇ ਤੋਂ ਛੋਟਾ ਕਿੱਸਾ ਤਾਂ ਹੁਣ ਇਹ ਆ ਵੀ ਕਿੱਸਾ ਤਾਂ ਲੰਬਾ ਤਾਂ ਨਹੀਂ ਹੋ ਸਕਦਾ, ਲੇਕਿਨ ਛੋਟਾ ਵੀ ਨਹੀਂ ਹੋ ਸਕਦਾ।
ਹੂੰ।
ਗੱਲ ਇਹ ਆ ਵੀ ਸਰ, ਪਹਿਲੀ ਗੱਲ ਤਾਂ ਮੈਂ ਇਹ ਦੱਸਦਾ ਵੀ ਸਰਦਾਰ ਹਰਭਜਨ ਸਿੰਘ ਡੰਗ ਇੱਥੋਂ ਦੇ ਕੌਂਸਲਰ ਸੀ, ਤਾਂ ਉਹ ਆਪਣੇ ਲਾਮ ਲਸ਼ਕਰ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਹਰਭਜਨ ਸਿੰਘ ਡੰਗ, ਉਹ ਸਾਡਾ ਵਾਰਡ ਹੋਰ ਪੈਂਦਾ, ਦੂਜਾ ਪੈਂਦਾ ਸੀ ਸੜਕ ਤੋਂ ਪਾਰ ਉਹਨਾਂ ਦਾ ਵਾਰਡ ਸੀ।
ਜੀ। ਜੀ। ਸ਼੍ਰੋਮਣੀ ਅਕਾਲੀ ਦਲ ਦੇ। ਜੀ। ਜੀ। ਹੂੰ।
ਤਾਂ ਉੱਥੋਂ ਆਪਣਾ ਲੈ- ਜਲੂਸ ਲੈ ਕੇ ਜਾ ਰਹੇ ਸੀ। ਮੈਂ ਭੱਜ ਕੇ ਗਿਆ, ਮੈਂ ਕਿਹਾ ਵੀ ਸਾਡੀ ਇੱਧਰ ਵੋਟਾਂ ਹੈਗੀਆਂ ਅਤੇ ਤੁਸੀਂ ਮਤਲਬ ਮੈਂ ਕੋਈ ਫਿਕਰ ਨਾ ਕਰੋ।
ਹੂੰ।
ਉਹ ਕਹਿੰਦੇ ਜੀ ਉਹ ਤਾਂ ਗੱਲ ਛੱਡੋ, ਪਹਿਲਾਂ ਇਹਨਾਂ ਇਹਦੇ ਬਾਰੇ ਇਤਿਹਾਸ ਦੱਸੋ।
ਹੂੰ।
ਫਿਰ ਮੈਂ ਉਹਨਾਂ ਨੂੰ ਸਾਰਾ ਇਤਿਹਾਸ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਜੋ ਜਿਹਦੀ ਸੁੱਖਣਾ ਪੂਰੀ ਹੁੰਦੀ ਹੈ, ਉਹ ਆਪਣੀ ਮਰਜ਼ੀ ਦੇ ਮੁਤਾਬਕ ਜੋ ਸੁੱਖਦੇ ਨੇ ਉਹ ਪ੍ਰਸ਼ਾਦ ਚੜ੍ਹਾ ਦਿੰਦੇ ਨੇ।
ਠੀਕ ਹੈ। ਠੀਕ ਹੈ।
ਜੇ ਵੱਡੀ ਗੱਲ ਹੋਵੇ ਤਾਂ ਅਖੰਡ ਪਾਠ ਸਾਹਿਬ ਹੁੰਦੇ ਨੇ, ਤਕਰੀਬਨ ਦਸ ਬਾਰਾਂ ਅਖੰਡ ਪਾਠ ਸਾਹਿਬ ਸਾਲਾਨਾ ਹੁੰਦੇ ਨੇ।
ਹੂੰ। ਠੀਕ ਹੈ।
ਪਹਿਲਾਂ ਜਗ੍ਹਾ ਥੋੜ੍ਹੀ ਸੀਗੀ, ਅਸੀਂ ਪੰਜ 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 ਚਾਰ ਕਰਦੇ ਸੀ, ਲੇਕਿਨ ਹੌਲੀ ਹੌਲੀ ਮੈਂ ਜਗ੍ਹਾ ਵਧਾ ਤੀ।
ਹੂੰ।
ਹੁਣ ਜਿੰਨੇ ਵੀ ਹੁੰਦੇ ਨੇ ਮੈਂ ਕਿਸੇ ਨੂੰ ਮਾਯੂਸ ਨਹੀਂ ਕਰਦਾ। ਅਗਲਾ ਕਹੇ ਅਸੀਂ ਤਾਂ ਸੁੱਖਣਾ ਸੁੱਖੀ ਹੈ ਸਾਡੀ, ਤੁਸੀਂ ਪੂਰੀ ਨਹੀਂ ਕਰਦੇ।
ਹੂੰ। ਠੀਕ।
ਤਾਂ ਹੁਣ ਘੱਟੋ ਘੱਟ ਨਹੀਂ ਬਾਰਾਂ ਤੇਰਾਂ ਇਹ ਜਿਉਂ ਵਧੀ ਜਾਂਦੇ ਨੇ, ਜਿਵੇਂ ਜਿਵੇਂ ਅਗਲੇ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਨੇ।
ਅੱਛਾ। ਹੂੰ।
ਔਰ ਹਰਭਜਨ ਡੰਗ ਨੇ ਜਦੋਂ ਮੈਂ ਗੱਲ ਕੀਤੀ, ਮੈਂ ਦੱਸਿਆ ਸਾਰਾ ਕੁਛ, ਕਹਿੰਦਾ ਜੇ ਮੈਂ ਜਿੱਤ ਗਿਆ ਤਾਂ ਮੈਂ ਸਾਰੀ ਉਮਰ ਅਖੰਡ ਪਾਠ ਸਾਹਿਬ ਕਰਾਵਾਂਗਾ।
ਅੱਛਾ, ਫਿਰ ਕਰਾਏ ਉਹਨਾਂ ਨੇ?
ਹਾਂਜੀ, ਉਹ ਜਿੱਤ ਗਏ। ਜਿੱਤਣ ਤੋਂ ਬਾਅਦ ਚੁਰਾਨਵੇਂ ਤੋਂ ਲੈ ਕੇ ਤੇਈ ਤੱਕ ਉਹ ਹਮੇਸ਼ਾ ਖੜਦੇ ਰਹੇ ਔਰ ਜਿੱਤਦੇ ਰਹੇ ਔਰ ਉਹ ਅਖੰਡ ਪਾਠ ਸਾਹਿਬ ਕਰਾਉਂਦੇ ਰਹੇ।
ਹੂੰ। ਅੱਛਾ ਜੀ। ਹੂੰ।
ਅੱਜ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਦੀ ਦਰਦਨਾਕ ਮੌਤ ਹੋ ਗਈ।
ਜੀ।
ਉਸ ਤੋਂ ਬਾਅਦ ਤਾਂ ਚਲੋ ਜੋ ਉਹਨਾਂ ਨੇ ਵਾਅਦਾ ਰੋਏ ਸੀ ਕੀਤਾ ਸੀ ਉਹ ਉਹਨਾਂ ਨਿਭਾਇਆ।
ਹੂੰ।
ਤਾਂ ਇਹਨਾਂ ਨੇ ਜੋ ਇਹਨਾਂ ਸੁੱਖ ਉਹਨਾਂ ਨੇ ਸੁੱਖਿਆ ਸੀ ਇਹਨਾਂ ਨੂੰ ਉਹ ਵੀ ਪੂਰਾ ਕਰਦਾ ਰਿਹਾ।
ਬਿਲਕੁਲ।
ਉਹ ਉਹ ਵਾਰਡ ਦੇ ਵਿੱਚ ਅਗਲੇ ਨੇ ਬਹੁਤ ਜ਼ੋਰ ਕੀ ਲਾਇਆ ਵੀ ਲੇਡੀਜ਼ ਵਾਰਡ ਵੀ ਕਰ ਦਿਓ, ਉਹਨਾਂ ਆਪਣੀ ਮਿਸਿਸ ਨੂੰ ਖਿਲਾਰਤਾ, ਉਹ ਵੀ ਜਿੱਤ ਗਏ।
ਹੂੰ। ਠੀਕ ਹੈ।
ਫਿਰ ਉਹਨਾਂ ਨੇ ਵਾਰਡ ਚੇਂਜ ਕਰਤਾ, ਵਾਰਡ ਦੇ ਵਿੱਚ ਵੀ ਉਹ ਜਿੱਤ ਗਏ।
ਹੂੰ।
ਫਿਰ ਇਹ ਵੀ ਲੇਡੀਜ਼ ਵਾਰਡ ਕਰਤਾ ਉਹਨਾਂ, ਫਿਰ ਆਪਣੀ ਮਿਸਿਸ ਨੂੰ ਖਿਲਾਰਿਆ, ਉਹ ਵੀ ਜਿੱਤ ਗਏ।
ਹੂੰ।
ਯਾਨੀ ਕਹਿਣ ਦਾ ਮਤਲਬ ਹੈ ਵੀ ਕੋਈ ਚੀਜ਼ ਚੋਣ ਉਹ ਹਾਰੇ ਹੀ ਨਹੀਂ ਜਦੋਂ ਤੋਂ ਉਹਨਾਂ ਨੇ ਸੁੱਖਣਾ ਸੁੱਖੀ।
ਅੱਛਾ।
ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ?
ਅ, ਇੱਕ ਅੱਧਾ ਹੋਰ ਅਗਰ ਤੁਸੀਂ ਸ- ਸਹੀ ਸਮਝੋ ਤਾਂ ਇੱਕ ਅੱਧਾ ਹੋਰ ਜ਼ਰੂਰ ਸੁਣਾਓ।
ਮੈਂ ਮੈਂ ਉਸ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਜੀ।
ਇਸ ਤਰ੍ਹਾਂ ਹੈ ਕਿ ਪਹਿਲਾਂ ਇੱਥੇ ਜਦੋਂ ਅੱਜ ਤੋਂ ਦਸ ਦਸ ਬਾਰਾਂ ਸਾਲ ਪਹਿਲਾਂ ਪੂਰੇ ਤੁਹਾਨੂੰ ਪਤਾ ਲੁਧਿਆਣੇ 'ਚ ਪੁਲ ਬਣਦੇ ਸੀ, ਤਾਂ ਸਾਰਾ ਟਰੈਫਿਕ ਇੱਧਰ ਦੀ ਆਉਂਦਾ ਸੀ, ਜਾਮ ਲੱਗ ਜਾਂਦੇ ਸੀ ਇੱਥੇ ਕਈ।
ਜੀ। ਠੀਕ ਹੈ। ਹੂੰ।
ਤਾਂ ਮੈਂ ਕੁਛ ਜਾਮ ਤੋਂ ਦੋ ਤਿੰਨ ਮਹੀਨਿਆਂ ਬਾਅਦ ਮੇਰੇ ਕੋਲ ਇੱਕ ਮਾਈ ਆਈ ਜਗਰਾਵਾਂ ਤੋਂ, ਉਹ ਮੈਨੂੰ ਪੁੱਛਦੀ ਵੀ ਬੇਟੇ ਇੱਥੇ ਕੀ ਚੜ੍ਹਦਾ, ਪ੍ਰਸ਼ਾਦ ਕਾਹਦਾ ਚੜ੍ਹਦਾ?
ਹੂੰ।
ਮੈਂ ਕਿਹਾ ਜੀ ਜਿਹੋ ਜਿਹੀ ਤੁਹਾਡੀ ਇੱਛਾ ਉਹਦੇ ਹਿਸਾਬ ਨਾਲ ਚੜ੍ਹ ਜਾਂਦਾ, ਤੁਸੀਂ ਜੋ ਜੋ ਵੀ ਇੱਛਾ ਹੈਗੀ ਆ, ਜੇ ਉਹ ਆਪਣੀ ਇੱਛਾ ਦੇ ਮੁਤਾਬਕ ਜਿੰਨੀ ਤੁਹਾਡੀ ਸਮਰੱਥਾ ਨੂੰ ਉਨੀ ਕਰ ਦਿਓ।
ਜੀ।
ਉਹ ਉਹਨਾਂ ਨੇ ਪ੍ਰਸ਼ਾਦ ਲਿਆਂਦਾ। ਮੈਂ ਹਾਲਾਂਕਿ ਮੈਂ ਕਦੇ ਪੁੱਛਿਆ ਨਹੀਂ ਵੀ ਤੁਸੀਂ ਕਿਆ ਕੀ ਸੁੱਖਿਆ ਹੈ, ਕਿਉਂ ਸੁੱਖਿਆ, ਪਰ ਮੈਂ ਕੁਦਰਤੀ ਪੁੱਛ ਲਿਆ ਵੀ ਇਹਨਾਂ ਨੇ ਮੈਨੂੰ ਪੁੱਛਿਆ।
ਹੂੰ
ਮੈਂ ਕਿਹਾ, ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ? ਕਹਿੰਦੀ, ਮੈਂ ਜਗਰਾਵਾਂ ਤੋਂ ਆਈ ਹਾਂ।
ਹੂੰ
ਮੈਂ ਕਿਹਾ, ਮਾਤਾ ਜੀ, ਕੀ ਸੁੱਖਿਆ ਤੁਸੀਂ? ਕਹਿੰਦੇ ਵੀ ਇੱਥੇ ਬੱਸ ਖੜ੍ਹੀ ਸੀ, ਮੈਨੂੰ ਤਾਂ ਇਹਨਾਂ ਦਾ ਨਾਮ ਹੀ ਨਹੀਂ ਸੀ ਪਤਾ।
ਹੂੰ
ਤੇ ਮੈਂ ਕਿਹਾ, ਬੇਰੀ ਵਾਲੇ ਬਾਬਾ, ਵੀ ਮੇਰੀ ਕੁੜੀ ਠੀਕ ਹੋ ਜੇ, ਸੱਤ ਸਾਲ ਤੋਂ ਉਹਨੂੰ ਦਵਾਈ ਨਹੀਂ ਸੀ ਲੱਗੀ ਅਤੇ ਉਹ ਬਿਲਕੁਲ ਠੀਕ ਠਾਕ ਵੀ ਮੈਂ ਪ੍ਰਸ਼ਾਦ ਚੜਾਉਣ ਆਈ ਹਾਂ।
ਅੱਛਾ। ਅੱਛਾ।
ਇੱਕ ਹੋਰ ਆ, ਇੱਕ ਮੈਂ ਕਹਿ ਤਾਂ ਨਹੀਂ ਸਕਦਾ, ਚਲੋ ਫਿਰ ਵੀ ਮੈਂ ਦੱਸਣ ਦੱਸਦਾ ਆ ਕਿ ਇੱਕ ਬੰਦਾ ਉਹ ਮਤਲਬ ਉਹਦੀ ਜ਼ਮਾਨਤ ਨਹੀਂ ਸੀ ਹੋ ਰਹੀ, ਕਿਉਂਕਿ ਉਹ 'ਤੇ ਕੇਸ ਐਡੇ ਬੜੇ ਤਗੜੇ ਪਏ ਸੀ, ਯਾਨੀ ਅਫੀਮ ਕਾਫੀ ਪਈ ਸੀ ਉਹਦੇ 'ਤੇ, ਅਫੀਮ ਦੀ ਤਸਕਰੀ ਕਰਦਾ ਸੀ।
ਹੂੰ ਠੀਕ ਹੈ।
ਤਾਂ ਉਹ ਮਤਲਬ ਫੜਿਆ ਗਿਆ, ਉਹਦੀ ਜ਼ਮਾਨਤ ਨਹੀਂ ਸੀ ਹੋ ਰਹੀ।
ਹੂੰ
ਤਾਂ ਮੇਰੇ ਭੂਆ ਜੀ, ਸਾਡੇ ਮੇਰੀ ਮਿਸੇ ਦੇ ਭੂਆ ਜੀ ਰਹਿੰਦੇ ਜ ਸ਼ਿਮਲਾਪੁਰੀ, ਉਹਨਾਂ ਦੇ ਗੁਆਂਢ ਸੀ।
ਹੂੰ
ਉਹਨਾਂ ਨੂੰ ਤਾਂ ਪੁੱਛਿਆ ਪੁੱਛ ਦੱਸਿਆ, ਉਹਨਾਂ ਨੇ ਦੱਸਿਆ ਉਹਨਾਂ ਵੀ ਜੋ ਉੱਥੇ ਮਰਜ਼ੀ ਸੁੱਖ ਲਓ, ਪੂਰੇ ਹੋ ਜਾਏਗਾ। ਸ਼ਨੀਵਾਰ ਦੇ ਦਿਨ ਉਹ ਇੱਥੋਂ ਦੀ ਲੰਘੇ, ਇੱਥੇ ਉਹਨਾਂ ਕਹਿੰਦੇ ਵੀ ਮੇਰੇ ਘਰ ਵਾਲੇ ਦੀ ਜ਼ਮਾਨਤ ਅੱਜ ਹੋ ਜਾਵੇ ਤਾਂ ਮੈਂ ਇੱਥੇ ਪਾਠ ਕਰਾਵਾਂਗੀ। ਸ਼ਨੀਵਾਰ ਦਾ ਦਿਨ, ਵਕੀਲ ਇਹਨਾਂ ਦਾ ਹੈ ਨਹੀਂ, ਜੂਨੀਅਰ ਵਕੀਲ ਨੇ ਜਦੋਂ ਜਾ ਕੇ ਜੱਜ ਨੂੰ ਕਿਹਾ ਤਾਂ ਜੱਜ ਸਾਹਿਬ ਕਹਿੰਦੇ ਜ਼ਮਾਨਤ ਲੈ ਲਈ।
ਅੱਛਾ।
ਹੁਣ ਇਸ ਤੋਂ ਵੱਡੀ ਕੀ ਹੋ ਸਕਦੀ ਹੈ ਗੱਲ?
ਬਿਲਕੁਲ ਬਿਲਕੁਲ। ਤੇ ਇੱਕ ਵਾਰ ਦਰਸ਼ਨ ਕਰਵਾ ਦੋਗੇ ਤੁਸੀਂ ਜ਼ਰੂਰ?
ਹਾਂਜੀ।
ਇੱਕ ਵਾਰ ਇਹ ਦਰਸ਼ਨ ਕਰਵਾਓਗੇ ਜ਼ਰੂਰ ਇਸ ਬੇਰੀ ਸਾਹਿਬ ਦੇ?
ਹਾਂਜੀ, ਜ਼ਰੂਰ ਕਰਾਵਾਂਗੇ ਜੀ।
ਠੀਕ, ਚਲੋ ਤੁਹਾਨੂੰ ਦਿਖਾਉਂਦੇ ਆ ਇਹ ਬੇਰੀ ਸਾਹਿਬ, ਜਿਸ ਦੀ ਇੰਨੀ ਮਹਾਨਤਾ ਹੈ ਕਿ ਹਰ ਸੁਖਨਾ ਜਿਹੜੀ ਇੱਥੇ ਪੂਰੀ ਹੋ ਜਾਂਦੀ ਹੈ। ਨੇ ਗੱਲਬਾਤ ਕਰਨ ਜਿਵੇਂ ਆਪਾਂ ਅ, ਕਰ ਰਹੇ ਹਾਂ, ਨਾਲ ਦੀ ਨਾਲ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਇਸ ਬੇਰੀ ਸਾਹਿਬ ਦੇ।
ਮਸਤਗੜ੍ਹ ਦੇ ਮਸਤ ਸਾਹਿਬ ਨੇ, ਸਾਹਿਬ ਦਾਸ ਜੀ, ਇਹਨਾਂ ਤੋਂ ਭਗਵਾਨ ਦਾਸ ਜੀ ਨੂੰ ਮਤਲਬ ਦੁਬਾਰਾ ਸ਼ਕਤੀ ਮਿਲੀ, ਜੇ ਕਿ ਜਿਹੜੀ ਕਿ ਪਹਿਲਾਂ ਮਾ ਆਪਣੇ ਗੁਰੂ ਜੀ ਆਪਣੇ ਬਾਬਾ ਜਵਾਹਰ ਸਿੰਘ ਤੋਂ ਫਟਕਾਰ ਮਿਲੀ ਸੀ।
ਜੀ। ਠੀਕ ਹੈ।
ਉਹਨਾਂ ਕਹਿੰਦੇ ਵੀ ਹੁਣ ਅਸੀਂ ਨਹੀਂ, ਪਟਿਆਲੇ ਮਸਤਾਂ ਕੋਲ ਜਾਓ, ਉਹ ਤੁਹਾਨੂੰ ਇਹ ਕਰਨਗੇ।
ਹੂੰ ਠੀਕ ਹੈ।
ਉਹ ਵੀ ਬਾਬਾ ਸਾਹਿਬ ਦਾਸ ਜੀ ਆਹ ਸਾਰੇ ਗੱਦੀ ਨਸ਼ੀਨ ਨੇ।
ਠੀਕ ਹੈ।
ਉਹ ਅਵਧੂਤ ਜੀ, ਉਹ ਇਹ ਇਹਨਾਂ ਦਾ ਇਹ ਲਿਖਦੇ ਨੇ ਕਿ ਪਿਛਲਾ ਜਨਮ ਇਹਦਾ ਕੌਡੇ ਰਾਖਸ਼ ਦਾ ਸੀ।
ਅੱਛਾ।
ਗੁਰੂ ਨਾਨਕ ਦੇਵ ਜੀ ਨੇ ਉਦੋਂ ਇਹਨਾਂ ਦਾ ਉਧਾਰ ਕੀਤਾ, ਇਸ ਜਨਮ ਦੇ ਵਿੱਚ ਵੀ ਇਹਨਾਂ ਦਾ ਉਧਾਰ ਕੀਤਾ।
ਹੂੰ ਅੱਛਾ।
ਇਹ ਉਹਨਾਂ ਦੇ ਇੱਕੋ ਇੱਕ ਉਹਨਾਂ ਦੇ ਚੇਲੇ ਸੀ, ਹੋਰ ਕਿ ਉਹਨਾਂ ਨੇ ਸ਼ਿਸ਼ ਬਣਾਇਆ ਹੀ ਨਹੀਂ।
ਠੀਕ। ਅੱਛਾ, ਤੇ ਆਹ ਜਿਹੜੀ ਬੇਰੀ ਹੈ, ਅ, ਬੇਰੀ ਅ, ਕਿੰਨੀ ਕੁ ਉੱਚੀ ਹੈ ਇਹ? ਇਹ ਫੈਲੀ ਤਾਂ ਬਹੁਤ ਹੋਈ ਹੈ।
ਇਹ ਦੇ ਹਾਂਜੀ, ਬਹੁਤ ਉੱਥੇ ਤੱਕ ਬਾਹਰ ਤੱਕ ਜਾਂਦੀ ਹੈ।
ਅੱਛਾ।
ਹਾਂਜੀ,
ਤੇ ਇਸ ਇਸ ਬੇ- ਬੇਰੀ ਸਾਹਿਬ ਦੇ ਅਗਰ ਕੋਈ ਦਰਸ਼ਨ ਕਰਕੇ ਜਾਂਦਾ ਹੈ, ਮੱਥਾ ਟੇਕ ਕੇ ਜਾਂਦਾ ਹੈ, ਤੇ ਦੁੱਧ ਪੁੱਤ ਦੀ ਦਾਤ ਵੀ ਮਿਲਦੀ ਹੈ ਜਾਂ ਮਤਲਬ ਸਿਰਫ ਇਦਾਂ?
ਜੋ ਜੋ ਵੀ ਤੁਸੀਂ ਮੰਗੋ, ਜੋ ਵੀ ਛੋਟੇ ਤੋਂ ਛੋਟੇ ਤੋਂ ਵੱਡੇ ਤੋਂ ਵੱਡੀ, ਹਰ ਤਰ੍ਹਾਂ ਦੀ ਜਿਹੜੀ ਉਹ ਪੂਰਨ ਹੁੰਦੀ ਹੈ।
ਅੱਛਾ। ਅੱਛਾ, ਹਰ ਤਰ੍ਹਾਂ ਦੀ ਦਾਤ। ਅੱਛਾ। ਤੇ ਠੀਕ ਹੈ।
ਇਹ ਵਿਸ਼ਵਾਸ ਹੋਣਾ ਚਾਹੀਦਾ। ਸਾਰਿਆਂ ਨਾਲੋਂ ਵੱਡੀ ਗੱਲ ਤਾਂ ਵਿਸ਼ਵਾਸ ਦੀ ਹੈ।
ਹੂੰ
ਵਿਸ਼ਵਾਸ ਨਹੀਂ ਤੁਹਾਡਾ ਤਾਂ ਫਿਰ ਕੁਛ ਵੀ ਨਹੀਂ।
ਮਤਲਬ ਹਰ ਤਰ੍ਹਾਂ ਦੀ ਕਿਸੇ ਦੀ ਵੀ ਕੋਈ ਪ੍ਰੋਬਲਮ ਹੋਵੇ।
ਕਿਸੇ ਵੀ ਕੋਈ ਪ੍ਰੋਬਲਮ ਹੋਵੇ ਕੋਈ, ਮੈਂ ਤੁਹਾਨੂੰ ਦੱਸਿਆ ਹੀ ਹੈ ਵੀ ਉਹ ਇੱਕ ਉਹ ਇਹਨਾਂ ਨੇ ਇਹ ਤਾਂ ਨਹੀਂ ਦੇਖਿਆ ਵੀ ਇਹ ਤਾਂ ਗਲਤ ਕੰਮ ਕਰਦਾ, ਇਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ।
ਹੂੰ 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 ਜੀ।
ਜ਼ਮਾਨਤ ਹੋਊਗੀ ਤੇ ਉਹ- ਉਹਦੇ ਤੁਹਾਨੂੰ ਡੰਗ ਸਾਹਿਬ ਦਾ ਦੱਸਿਆ, ਉਹਨਾਂ ਨੇ ਉਹਨਾਂ ਨੇ ਉਹਨਾਂ ਨੂੰ ਅਖੀਰ ਤਾਂ ਨਿਭਾਈ, ਜੇ ਪੂਰੀ ਹੋਈ ਹੈ ਤਾਂ ਤਾਂ ਹੀ ਨਿਭਾਈ।
ਹੂੰ ਇੱਥੇ ਅਖੰਡ ਅ- ਅਖੰਡ ਪਾਠ ਸਾਹਿਬ ਵੀ ਤੁਸੀਂ ਅ, ਕਿਹਾ ਕਰਵਾਉਂਦੇ ਹੋ ਤੇ ਉੱਥੇ ਦੇ ਵੀ ਦਰਸ਼ਨ ਜ਼ਰੂਰ ਕਰਵਾਓ।
ਜ਼ਰੂਰ ਕਰਾਵਾਂਗੇ ਜੀ। ਇਹ ਇਹ ਆ ਮੈਂ ਆਹ ਦੱਸ, ਪਹਿਲਾਂ ਕੱਚਾ ਸੀਗਾ ਜੀ।
ਹਾਂਜੀ, ਆ ਜਾਓ।
ਹਾਂਜੀ, ਇਹ ਮੈਂ ਤੁਹਾਨੂੰ ਦੱਸਦਾ, ਇਹ ਬ- ਤੁਸੀਂ ਨਕੋਦਰ ਗਏ ਹੋ ਕਦੇ?
ਇਹ ਕੀ ਚੀਜ਼ ਕੀ ਚੀਜ਼ ਹੈ? ਅ, ਹਾਂਜੀ।
ਹੈਂ, ਸਾਈ ਮੁਰਾਦ ਸ਼ਾਹ ਦੇ ਲਾਡੀ ਸ਼ਾਹ ਦੇ ਹੱਥੀਂ ਲਾਇਆ ਇਹ।
ਹਾਂਜੀ। ਅੱਛਾ ਜੀ।
ਇਹਨੂੰ ਪੱਕਾ ਉਹਨਾਂ ਨੇ ਕਰਵਾਇਆ ਜਦੋਂ ਜਦੋਂ ਲਾਡੀ ਸ਼ਾਹ ਇੱਥੇ ਆਏ, ਮੈਂ ਮੈਂ ਉਹਨਾਂ ਕੋਲ ਜਾਂਦਾ ਸੀ ਬਹੁਤ।
ਠੀਕ ਹੈ।
ਮੇਰੇ ਜਿਹੜਾ ਬ੍ਰਦਰ ਥਾਣੇਦਾਰ ਆ ਨਾ, ਉਹਦੇ ਲੜਕੀਆਂ ਸੀਗੀਆਂ।
ਠੀਕ ਹੈ।
ਤਾਂ ਇਹ ਉੱਥੇ ਮੁਨਸ਼ੀ ਲੱਗੇ ਹੋਏ ਸੀ, ਤਾਂ ਇਹ ਕਹਿੰਦਾ ਵੀ ਉਹ ਉਹ ਕਹਿੰਦੇ ਸਾਨੂੰ ਨੰਬਰ ਦਿਓ, ਤੇ ਹੋਰ ਕਹਿੰਦੇ ਥਾਣੇਦਾਰ ਜਾਂ ਅਹ, ਸਿਪਾਹੀ, ਉਹ ਕਹਿੰਦੇ ਜੀ, ਉਹ ਇਹ ਕਹਿੰਦੇ ਨੰਬਰ ਨੂੰਬਰ ਨਹੀਂ ਮੰਗੀਦੇ।
ਹੂੰ
ਇਹ ਕਹਿੰਦਾ ਜੀ ਮੈਂ ਲੁਧਿਆਣੇ ਤੋਂ ਆ, ਮੇਰੀਆਂ ਗੁੱਡੀਆਂ ਗੁੱਡੀਆਂ ਨੇ।
ਹੂੰ ਹੂੰ
ਉਹ ਆਪਣਾ ਸਿਗਰਟ ਦਾ ਕਸ਼ ਲਾ ਕੇ ਕਹਿੰਦਾ ਜਾ ਰੱਬ ਗੁੱਡਾ ਦੇ ਦੇਗਾ।
ਅੱਛਾ।
ਉਹਨਾਂ ਦੇ ਲੜਕਾ ਹੋਇਆ ਇੱਕੋ ਹੀ। ਉਸ ਤੋਂ ਬਾਅਦ ਫਿਰ ਟਰਾਈ ਕੀਤੀ, ਲੜਕੀ, ਫਿਰ ਲੜਕੀ ਹੋ ਗਈ।
ਅੱਛਾ।
ਫਿਰ ਮੇਰਾ ਵੀ ਤਕੀਦਾ ਉੱਥੇ ਹੋ ਗਿਆ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਐਂ ਕਰੋ, ਇਹਨੂੰ ਮੈਂ ਪੱਕਾ ਕਰਨਾ। ਉਹਨਾਂ ਨੇ ਹਾਲਾਂਕਿ ਮੈਂ ਨਿਸ਼ਾਨੀ ਰੱਖਤੀ ਪ- ਪਾਈਪ ਦੀ।
ਠੀਕ ਹੈ।
ਹਾਂ, ਇਹਨੂੰ ਮੈਂ ਵੱਡਾ ਕਰਤਾ, ਉਦੋਂ ਛੋਟਾ ਸੀ, ਮੈਂ ਵੱਡਾ ਇਹਨੂੰ ਤਾਂ ਕਰਤਾ ਵੀ ਉੱਥੇ ਪਾਣੀ ਵਗੈਰਾ ਨੂੰ ਪਾਉਣਾ ਹੋਵੇ।
ਸੋ ਹੂੰ ਹੂੰ ਠੀਕ ਹੈ, ਠੀਕ ਹੈ।
ਹਾਂ, ਇਹ ਨਾਲ ਹੋ ਗਈ, ਇਹਨਾਂ ਦੀ ਦੋਨਾਂ ਦੀ ਸਪੋਰਟ ਹੋ ਗਈ।
ਹਾਂ, ਓਕੇ। ਦੋ ਦੋ ਬੇਰੀਆਂ ਇਕੱਠੀਆਂ ਹੋ ਗਈਆਂ।
ਯਾਨੀ ਸਾ- ਸਾਡੇ ਭਾਅ ਦਾ ਤੇ ਕੋਈ, ਹਾਂ, ਇਹਨਾਂ ਦੀ ਮਤਲਬ ਜਿਹੜਾ ਇਹਨਾਂ ਦੀ ਆਪਸ 'ਚ ਮਿਲਦੀਆਂ ਨੇ।
ਠੀਕ ਹੈ। ਇਹ ਬੇ- ਇਹ ਬੇਰੀ ਲੱਗੇ ਕਿ ਸ਼ਤੂਤ ਲੱਗਾ ਹੈ?
ਨਹੀਂ ਜੀ, ਬੇਰੀ ਹੈ, ਬੇਰੀ ਲੱਗੀ।
ਬੇਰੀ ਲੱਗੀ ਹੈ।
ਇਹਦੇ ਇਹਦੇ ਜਿਹੜੇ ਹਾਂ ਨੇ ਬੇਰ ਹੋਰ ਤਰ੍ਹਾਂ ਦੇ ਨੇ, ਇਹਦੇ ਹੋਰ ਤਰ੍ਹਾਂ ਦੇ ਨੇ।
ਅੱਛਾ।
ਇਹਦੇ ਮਤਲਬ ਥੋੜ੍ਹੇ ਜਿਹੇ ਖੱਟੇ ਖੱਟੇ ਜਿਹੇ ਰਹਿੰਦੇ ਨੇ, ਇਹਦੇ ਮਿੱਠੇ ਹੁੰਦੇ ਆ।
ਹਾਂ, ਠੀਕ ਹੈ।
ਇੰਨਾ ਕੁ ਫਰਕ ਆ।
ਸੋ ਇਹ ਪਵਿੱਤਰ ਸਥਾਨ ਹੈ ਜਿੱਥੇ ਕਿ ਆ ਕੇ ਹਰ ਇਨਸਾਨ ਦੀ, ਹਰ ਮਨੁੱਖ ਦੀ ਹਰ ਆਸ ਪੂਰੀ ਹੁੰਦੀ ਹੈ, ਚਾਹੇ ਉਹ ਦੁੱਧ ਪੁੱਤ ਦੀ ਹੋਵੇ, ਕੋਰਟ ਕਚਹਿਰੀ ਦੀ ਹੋਵੇ, ਕਿਸੇ ਵੀ ਤਰ੍ਹਾਂ ਦੀ ਆਸ ਮੁਰਾਦ ਹੈ ਇੱਥੇ ਆ ਕੇ ਪੂਰੀ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਇੱਥੇ ਅ, ਜਿਹੜੇ ਸੰਤ ਫਕੀਰ ਹੋ ਚੁੱਕੇ ਨੇ ਉਹਨਾਂ ਦੀ ਬਹੁਤ ਕਰਨੀ ਹੈ। ਸੋ ਇਸੇ ਕਰਕੇ ਇਸ ਚੀਜ਼ ਦੀ ਮਹਾਨਤਾ ਹੈ ਕਿ ਹਰ ਇੱਥੇ ਆਸ ਮੁਰਾਦ ਪੂਰੀ ਹੁੰਦੀ ਹੈ। ਕੀ ਤੁਸੀਂ ਇਹ ਅ, ਲੁਧਿਆਣੇ ਸ਼ਹਿਰ ਦੀ ਇਹ ਜਗ੍ਹਾ ਦੇਖੀ ਹੈ? ਅਗਰ ਦੇਖੀ ਹੈ ਤਾਂ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਕਿਸੇ ਹੋਰ ਮੁੱਦੇ ਤੇ ਮਿਲਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪ੍ਰੀਤ।